ਭਗਵੰਤ ਸਿੰਘ ਮਾਨ ਜਿੰਦਾਬਾਦ। ਰਾਜੇ ਤੇਰੀ ਸੋਚ ਤੇ ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਕਰਮਜੀਤ ਸਿੰਘ ਜਿੰਦਾਬਾਦ। ਜਿੰਦਾਬਾਦ। ਮੰਤਰੀ ਹਰਦੀਪ ਸਿੰਘ ਮੁੰਡੀਆਂ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਮੀਆਂ ਕਲਾਂ ਦੇ ਵਿੱਚ ਜੋ ਮੀਟਿੰਗ ਹੋਈ ਆ, ਚੀਮਾ ਪਰਿਵਾਰ ਨੇ ਕਰਵਾਈ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਕਲੋਨੀਆਂ ਦੇ ਵਿੱਚ 400-500 ਵੋਟ ਆ। ਇਹਨਾਂ ਨੇ ਸਾਰਿਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਾਰੀ ਦੀ ਸਾਰੀ ਵੋਟ ਇੱਕ ਪਾਸਾ ਹੋ ਕੇ ਪਊਗੀ ਤੇ ਬਲਾਕ ਸੰਮਤੀ ਦੀ ਵੋਟ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟ ਵੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਹਰਦੀਪ ਸਿੰਘ ਜੀ ਮੁੰਡੀਆਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਪਾਰਟੀ ਨੇ ਟਿਕਟ ਦਿੱਤੀ ਆ ਹਾਈ ਕਮਾਂਡ ਦੇ, ਉਹਨਾਂ ਦਾ ਵੀ ਧੰਨਵਾਦ ਆ। ਜਦੋਂ ਮਤਲਬ ਜਿੱਤ ਕੇ ਸੇਵਾ ਦਾ ਮੌਕਾ ਮਿਲਿਆ, ਫਿਰ ਅਸੀਂ ਦੱਸਾਂਗੇ ਵੀ ਸੇਵਾ ਕਿਵੇਂ ਕਰਨੀ ਆ। ਅਸੀਂ ਦਿਨ ਰਾਤ ਮਿਹਨਤ ਕਰਨ ਵਾਲੇ ਬੰਦੇ ਆ, ਪਹਿਲਾਂ ਵੀ ਕਰਦੇ ਆਏ ਆ ਤੇ ਹੁਣ ਵੀ ਕਰਾਂਗੇ।
ਬੋਲੇ।
ਕਿਸ ਤਰ੍ਹਾਂ ਦਾ ਹੁੰਗਾਰਾ ਜੀ?
ਬਹੁਤ ਸੋਹਣਾ ਹੁੰਗਾਰਾ ਆ ਰਿਹਾ ਜੀ। ਅਸੀਂ ਜਿੰਨੀ ਵੀ ਪੰਚਾਇਤਾਂ 'ਚ ਜਾ ਰਹੇ ਹਾਂ, ਸਾਰੇ ਸਾਨੂੰ ਬਹੁਤ ਵਧੀਆ ਹੁੰਗਾਰਾ ਦੇ ਰਹੇ ਨੇ। ਪਾਰਟੀ ਨੂੰ ਲੋਕ ਬਹੁਤ ਪਸੰਦ ਕਰਦੇ ਨੇ। ਬਾਕੀ ਪਾਰਟੀ ਤੁਹਾਨੂੰ ਪਤਾ ਜਿਵੇਂ ਸਾਡੇ ਸੀਨੀਅਰ ਜਿਹੜੇ ਚਿਹਰੇ ਨੇ ਸਰਦਾਰ ਕਰਮਜੀਤ ਸਿੰਘ ਗਰੇਵਾਲ ਜੀ, ਜਿਨ੍ਹਾਂ ਨੂੰ ਬਹੁਤ ਹੀ ਨੇਕ ਇਨਸਾਨ ਨੇ, ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਸਾਡੇ ਅੱਗੇ ਅਗਵਾਈ ਤੇ ਲਾਇਆ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਵਾ ਕੇ ਤੇ ਇਹਨਾਂ ਨੂੰ ਇੱਕ ਤਰਫਾ ਜਿੱਤ ਕਰਾ ਕੇ ਦਈਏ।
ਨੌਜਵਾਨਾਂ ਨੂੰ ਅੱਗੇ ਲਿਆਂਦਾ ਜੀ ਪਾਰਟੀ ਨੇ।
ਹਾਂਜੀ।
ਹਾਂ, ਇਹ ਬਹੁਤ ਵੱਡੀ ਗੱਲ ਹੈ।
ਤੇ ਹੁਣ ਸਾਰੇ ਨੌਜਵਾਨ ਇਕੱਠੇ ਹੋ ਕੇ, ਜਿਵੇਂ ਅਸੀਂ ਇੱਕ ਕੈਂਡੀਡੇਟ ਜੇ ਨੌਜਵਾਨ ਚਿਹਰਾ ਆਇਆ ਤਾਂ ਬਾਕੀ 20 ਮੁੰਡੇ ਕੋਸ਼ਿਸ਼ ਕਰ ਰਹੇ ਨੇ, ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਕੇ ਅੱਗੇ ਹੋ ਕੇ ਸੇਵਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕਿਹੜਾ ਕਿਹੜਾ ਇਲਾਕਾ ਜੀ?
ਆਪਣੇ ਕੋਲ ਜੀ ਗੁਰੂ ਨਾਨਕ ਨਗਰ ਜੀ, ਗੋਬਿੰਦ ਨਗਰ, ਗੁਰੂ ਰਾਮਦਾਸ ਨਗਰ ਤੇ ਜੀ ਅਮਰ ਕਲੋਨੀ, ਚਾਰ ਕਲੋਨੀ।
ਕੀ ਅਪੀਲ ਹੈ ਜੀ ਵੋਟਰਾਂ ਨੂੰ?
ਬਸ ਇਹ ਅਪੀਲ ਹੈ ਜੀ, ਵੱਧ ਤੋਂ ਵੱਧ ਵੋਟ ਪਾ ਕੇ ਸਾਨੂੰ ਕਾਮਯਾਬ ਬਣਾਓ ਤਾਂ ਕਿ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ ਇਲਾਕੇ ਦੀ ਤੇ ਏਰੀਏ ਨੂੰ ਜ਼ਿਆਦਾ ਤੋਂ ਜ਼ਿਆਦਾ ਡਿਵੈਲਪ ਕਰ ਸਕੀਏ।
ਮੈਂ ਭਜਨ ਸਿੰਘ, ਇੱਕ ਸਾਬਕਾ ਫੌਜੀ, ਪਿੰਡ ਕੰਢਿਆਣਾ ਖੁਰਦ ਤੋਂ ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਮੁਹੱਈਆ ਕਰਕੇ ਜੇਤੂ ਬਣਾਉਣ ਦੀ ਅਥੱਕ ਕੋਸ਼ਿਸ਼ ਕਰਾਂਗੇ ਔਰ ਉਮੀਦ ਹੈ ਸਾਡੇ ਉਮੀਦਵਾਰ ਇਸ ਹਲਕੇ ਚੋਂ ਜੇਤੂ ਹੋਣਗੇ। ਕਹਿੰਦਾ ਧੰਨਵਾਦ ਕਰਦਾ।
ਕਿਹੜੇ ਭਰਵੀਂ ਮੀਟਿੰਗ ਹੋਈ ਆ ਉਮੀਦਵਾਰ ਦੇ ਹੱਕ ਦੇ ਵਿੱਚ, ਕੀ ਕਹਿਣਾ ਚਾਹੁੰਦੇ? ਕਿਸ ਤਰ੍ਹਾਂ ਦੇ ਜਿਹੜਾ ਸਮਰਥਨ ਮਿਲ ਰਿਹਾ ਲੋਕਾਂ ਵੱਲੋਂ, ਕੀ ਉਮੀਦਾਂ ਨੇ ਜੀ ਇਸ ਵਾਰ?
ਅੱਜ ਮੈਂ ਸਰਪੰਚ ਪਿੰਡ ਖਾਸੀ ਖੁਰਦ ਤੋਂ ਜੀ, ਤੇ ਅੱਜ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਬੀਬੀ ਗਿਆਨਪ੍ਰੀਤ ਕੌਰ ਜੀ ਗਰੇਵਾਲ, ਉਹਨਾਂ ਦੇ ਸਮਰਥਨ ਦੇ ਵਿੱਚ ਜੀ ਅੱਜ ਅਸੀਂ ਕੰਢਿਆਣਾ ਖੁਰਦ ਵਿੱਚ ਆਏ ਸੀਗੇ ਅਤੇ ਇੱਥੇ ਦਾ ਇਕੱਠ ਦੇਖ ਕੇ ਅਤੇ ਲੋਕਾਂ ਨੇ ਇੱਕ ਭਰਵਾਂ ਹੁੰਗਾਰਾ ਅਤੇ ਵਿਸ਼ਵਾਸ ਜਤਾਇਆ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਬੀਬੀ ਗਿਆਨਪ੍ਰੀਤ ਜੀ ਕੌਰ ਨੂੰ, ਗਰੇਵਾਲ ਜੀ ਨੂੰ ਅਸੀਂ ਇਸ ਇਲਾਕੇ ਦੇ ਵਿੱਚ ਅੱਗੇ ਲੈ ਕੇ ਜਾਵਾਂਗੇ ਅਤੇ ਜਿਤਾਵਾਂਗੇ।
ਕੀ ਨਾਮ ਹੈ?
ਅਤੇ ਬੀਬੀ ਗਿਆਨਪ੍ਰੀਤ ਜੀ ਕੌਰ ਦੇ ਪਰਿਵਾਰ ਦੇ ਉਹਨਾਂ ਦੇ ਪਤੀ ਸਰਦਾਰ ਕਰਮਜੀਤ ਜੀ ਗਰੇਵਾਲ ਇਸ ਇਲਾਕੇ ਦੀ ਬਹੁਤ ਪਹਿਲਾਂ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ ਜੀ। ਉਹ ਇੱਕ ਇਲੈਕਸ਼ਨ ਨੂੰ ਨਿਰਪੱਖ ਰੱਖ ਕੇ ਪਹਿਲਾਂ ਵੀ ਸੇਵਾ ਕਰਦੇ ਆਏ ਨੇ ਅਤੇ ਹੁਣ ਵੀ ਲੋਕ ਉਹਨਾਂ ਦਾ ਬਹੁਤ ਹੀ ਜ਼ਿਆਦਾ ਸਾਥ ਦੇਣਗੇ ਜੀ।